ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਆ ਤੁਹਾਡਾ ਸਾਡੇ YouTube channel ਤੇ ਜੀ। ਲੋ ਜੀ, ਸਪੈਸ਼ਲ ਪ੍ਰਿੰਟ ਸੂਟ ਲੈ ਕੇ ਆਏ ਜੀ ਬੀਬਾ ਕਾਟਨ ਦੇ, ਬੜੇ ਸੋਹਣੇ ਪ੍ਰਿੰਟ ਆਏ ਆ। ਵੀਡੀਓ ਲਾਸਟ ਤੱਕ ਦੇਖਿਓ। ਆ ਸਾਰੇ ਦਿਖਾਓ, ਆ ਸਾਰੇ ਪ੍ਰਿੰਟ ਤੁਹਾਨੂੰ ਦਿਖਾ ਕੇ ਜਾਊਂਗਾ ਜੀ, ਕੱਲਾ ਕੱਲਾ ਪ੍ਰਿੰਟ ਦਿਖਾਊਂਗਾ। ਵੀਡੀਓ ਲਾਸਟ ਤੱਕ ਦੇਖਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪਿਓਰ ਬੀਬਾ ਕਾਟਨ ਦੇ ਪ੍ਰਿੰਟ ਸੂਟ ਆਣਗੇ ਵਿਦਆਊਟ ਦੁਪੱਟਾ, ਬੜੇ ਸੋਹਣੇ ਪ੍ਰਿੰਟ ਆਇਆ ਜੀ। ਪਿਓਰ ਕਾਟਨ ਦੀ ਬਾਟਮ, ਪ੍ਰਿੰਟ ਇੱਕ ਤੋਂ ਇੱਕ। ਚੈੱਕ ਕਰੋ ਜੀ, ਕਿੰਨੇ ਪਿਆਰੇ ਪ੍ਰਿੰਟ ਆ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਆ। ਲੋ ਜੀ, ਮੈਚਿੰਗ ਸਲਵਾਰ ਹੋਏਗੀ, ਛੇ ਸੌ ਪੰਜਾਹ ਰੁਪਏ ਦਾ ਪ੍ਰਾਈਸ ਹੋਊਗਾ ਜੀ। ਪਿਓਰ ਪ੍ਰੀਮੀਅਮ ਕੁਆਲਿਟੀ ਬੀਬਾ ਕਾਟਨ ਦੇ ਵਧੀਆ ਕੁਆਲਿਟੀ ਦੇ ਪ੍ਰਿੰਟ ਸੂਟ ਆਣਗੇ ਜੀ। ਆ ਪ੍ਰਿੰਟ ਚੈੱਕ ਕਰੋ, ਕਿੰਨਾ ਸੋਹਣਾ ਪ੍ਰਿੰਟ ਹੈ। ਕੁਛ ਹਟ ਕੇ ਪ੍ਰਿੰਟ ਲੈਣਾ ਜੀ। ਲੋ ਜੀ, ਪ੍ਰਿੰਟਿੰਗ ਦੇਖੋ। ਇੱਕ ਆਏਗਾ ਜੀ ਆਹ ਵਾਲਾ ਪ੍ਰਿੰਟ, ਬੜਾ ਸੋਹਣਾ ਪ੍ਰਿੰਟ। ਇਹ ਮੈਚਿੰਗ ਬਾਟਮ ਨਾਲ ਆਏਗਾ ਜੀ। ਤੁਸੀਂ ਚਾਹੇ ਸਲਵਾਰ ਤੇ ਪੌਂਚੇ ਤੇ ਵਰਕ ਵੀ ਕਰਾ ਸਕਦੇ ਹੋ, ਚੁਆਇਸ ਤੁਹਾਡੀ ਹੈ। ਪਰ ਪ੍ਰਿੰਟ ਬੜੇ ਸੋਹਣੇ ਨੇ, ਡਿਫਰੈਂਟ ਪ੍ਰਿੰਟ ਨੇ, ਨਵੇਂ ਨਵੇਂ ਪ੍ਰਿੰਟ ਨੇ। ਆ ਲਓ, ਐਦਾਂ ਦੇ ਪ੍ਰਿੰਟ ਜਲਦੀ ਜਲਦੀ ਮਿਲਦੇ ਨਹੀਂ ਜਿਹੜੇ ਜਿਹੋ ਜਿਹੇ ਪ੍ਰਿੰਟ ਆਏ ਹੋਏ ਆ। ਚੈੱਕ ਕਰੋ। ਲੋ ਜੀ, ਇੱਕ ਆਹ ਪ੍ਰਿੰਟ ਬਹੁਤ ਸੋਹਣਾ ਦੇਖੋ। ਸਾਰੇ ਪ੍ਰਿੰਟ ਦਿਖਾ ਕੇ ਜਾਊਂਗਾ, ਬਸ ਵੀਡੀਓ ਪੂਰੀ ਦੇਖਿਓ, ਸਕਿਪ ਨਾ ਕਰਿਓ। ਆ ਲਓ, ਚੈੱਕ ਕਰੋ, ਪ੍ਰਿੰਟ ਕਿੰਨਾ ਸੋਹਣਾ, ਮੈਚਿੰਗ ਦੇਖੋ ਕਿੰਨੀ ਪਿਆਰੀ ਹੈ, ਅਲਟੀਮੇਟ। ਲੋ ਜੀ, ਇੱਕ ਆਹ ਪ੍ਰਿੰਟ ਆਏਗਾ, ਨਵਾਂ ਜਿਹਾ ਰੰਗ ਹੈ, ਕਿੰਨਾ ਪਿਆਰਾ ਕਲਰ ਹੈ, ਕੰਬੀਨੇਸ਼ਨ ਦੇਖੋ। ਬੀਬਾ ਕਾਟਨ ਸਪੈਸ਼ਲ ਪ੍ਰੀਮੀਅਮ ਕੁਆਲਿਟੀ ਹੋਏਗੀ ਜੀ। ਲੋ ਜੀ, ਚੈੱਕ ਕਰੋ ਕਿੰਨਾ ਪਿਆਰਾ ਪ੍ਰਿੰਟ ਹੈ। ਆ ਲਓ, ਫੈਬਰਿਕ ਦੇਖੋ ਇਹਦਾ ਕਿੰਨਾ ਸੋਹਣਾ ਹੈ, ਕਿੰਨਾ ਪਿਆਰਾ ਫੈਬਰਿਕ ਹੈ। ਆ ਦੇਖੋ, pure ਕਾਟਨ ਦੇ ਵਿੱਚ ਹੈ। ਪ੍ਰਿੰਟ ਦੇਖੋ ਕਿੰਨਾ ਜ਼ਬਰਦਸਤ ਪ੍ਰਿੰਟ ਹੈ। ਆਏ ਹਾਏ, ਅਲਟੀਮੇਟ ਪ੍ਰਿੰਟ ਹੈ, ਕੰਬੀਨੇਸ਼ਨ ਦੇਖੋ। ਲੋ ਜੀ, ਇੱਕ ਆਏਗਾ ਆਹ ਵਾਲਾ ਪ੍ਰਿੰਟ, ਬੜਾ ਸੋਹਣਾ। ਇਹ ਪਾਊਡਰ ਬਲੂ ਜਿਹਾ ਕਲਰ ਹੈ, ਸਕਾਈ ਆ, ਗਾਜਰੀ ਦਾ ਕੰਬੀਨੇਸ਼ਨ ਹੈ। ਕਿੰਨਾ ਪਿਆਰਾ ਕੰਬੀਨੇਸ਼ਨ ਹੈ ਦੇਖੋ, ਬੜਾ ਪਿਆਰਾ ਕੰਬੀਨੇਸ਼ਨ ਹੈ। ਲੋ ਜੀ, ਇੱਕ ਆਹ ਪ੍ਰਿੰਟ ਬਹੁਤ ਸੋਹਣਾ ਹੈ, ਬੜਾ ਪਿਆਰਾ ਪ੍ਰਿੰਟ ਹੈ। ਆ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਚੈੱਕ ਕਰੋ। ਲੋ ਜੀ, ਸਪੈਸ਼ਲ ਪ੍ਰਿੰਟ, ਬਰੀਕ ਪ੍ਰਿੰਟ ਦੀ ਬੜੀ ਡਿਮਾਂਡ ਰਹਿੰਦੀ ਹੈ। ਆ ਲੋ, ਚੈੱਕ ਕਰੋ ਕਿੰਨਾ ਪਿਆਰਾ ਪ੍ਰਿੰਟ ਹੈ। ਲੋ ਜੀ, ਇੱਕ ਆਏਗਾ ਲੀਲਨ ਦਾ ਪ੍ਰਿੰਟ ਜੀ, ਆਹ ਵਾਲਾ ਆ ਲੀਲਨ ਚ ਹੈ। ਲੋ ਜੀ, ਖਾਦੀ ਲੀਲਨ ਚ ਆਏਗਾ ਜੀ। ਇੱਕ ਆਏਗਾ ਜੀ ਆਹ ਵਾਲਾ ਪ੍ਰਿੰਟ ਜੀ, ਕਿੰਨਾ ਜ਼ਬਰਦਸਤ ਪ੍ਰਿੰਟ ਹੈ ਜੀ। ਲੋ ਜੀ, ਚੈੱਕ ਕਰੋ ਕਿੰਨਾ ਪਿਆਰਾ ਪ੍ਰਿੰਟ ਹੈ, ਬਿਊਟੀਫੁਲ ਪ੍ਰਿੰਟ ਜੀ। ਲੋ ਜੀ, ਇੱਕ ਆਏਗਾ ਸਪੈਸ਼ਲ ਪਿੰਕ ਤੇ ਮਜ਼ੰਟਾ ਦਾ ਕੰਬੀਨੇਸ਼ਨ। ਪ੍ਰਿੰਟ ਚੈੱਕ ਕਰੋ ਕਿੰਨਾ ਪਿਆਰਾ ਪ੍ਰਿੰਟ ਹੈ। ਲੋ ਜੀ, ਇੱਕ ਸਪੈਸ਼ਲ ਆਏਗਾ ਜੀ ਆਹ ਵਾਲਾ, ਕਾਰਬਨ ਬਲੈਕ ਜਿਹਾ ਕਲਰ ਹੈ, ਨਵਾਂ ਜਿਹਾ। ਲੋ, ਪ੍ਰਿੰਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਐਦਾਂ ਦੇ ਪ੍ਰਿੰਟ ਜਲਦੀ ਜਲਦੀ ਮਿਲਦੇ ਨਹੀਂ ਕਿਸੇ ਦੇ ਪਾਏ, ਗਾਰੰਟੀ ਹੈ ਇਸ ਗੱਲ ਦੀ। ਲੋ ਜੀ, ਪ੍ਰਿੰਟ ਚੈੱਕ ਕਰੋ ਕਿੰਨਾ ਸੋਹਣਾ ਪ੍ਰਿੰਟ ਹੈ। ਸਪੈਸ਼ਲ ਵਾਈਟ ਨਾਲ ਜਿਹੜਾ ਕੰਬੀਨੇਸ਼ਨ ਆਏਗਾ ਜੀ ਨਵਾਂ, royal blue, light royal blue colour ਹੈ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਇੱਕ ਪ੍ਰਿੰਟ ਆਏਗਾ ਜੀ ਆਹ ਵਾਲਾ, ਬੜਾ ਸੋਹਣਾ ਗਾਜਰੀ ਪਿੰਕ ਜਿਹਾ ਕਲਰ, ਡਿਫਰੈਂਟ ਜਿਹਾ ਕਲਰ ਹੈ। ਲੋ ਜੀ, ਸਪੈਸ਼ਲ ਕਲਰ। ਇੱਕ ਆਏਗਾ ਜੀ ਆਹ ਵਾਲਾ, ਮਸਲੀਨ ਦਾ ਪ੍ਰਿੰਟ ਸੂਟ ਹੈ, ਮਸਲੀਨ ਫੈਬਰਿਕ ਹੈ। ਆ ਲਓ, ਸਾਢੇ ਛੇ ਸੌ ਚ ਕੋਈ ਦੇ ਨਹੀਂ ਸਕਦਾ, ਗਾਰੰਟੀ ਹੈ। ਆ ਲਓ, ਚੈੱਕ ਕਰੋ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਕਲਰ ਕੰਬੀਨੇਸ਼ਨ ਦੇਖੋ ਕਿੰਨਾ ਜ਼ਬਰਦਸਤ ਹੈ। ਬਰੀਕ ਪ੍ਰਿੰਟ, ਸਰਦਾਰੀ ਪ੍ਰਿੰਟ ਹੈ। ਲੋ ਜੀ, ਚੈੱਕ ਕਰੋ। ਤੁਸੀਂ ਪਲਾਜ਼ੋ ਬਣਾਓ, ਸਲਵਾਰ ਬਣਾਓ, ਚੁਆਇਸ ਤੁਹਾਡੀ ਆ। ਫੰਕੀ ਲੁੱਕ ਦੇ ਪ੍ਰਿੰਟ ਨੇ, ਤੁਸੀਂ ਕੋਟ ਸੈੱਟ ਵੀ ਬਣਾ ਸਕਦੇ ਹੋ। ਲੋ ਜੀ, ਚੈੱਕ ਕਰੋ, ਅਲਟੀਮੇਟ ਪ੍ਰਿੰਟ ਨੇ। ਆ ਲਓ, ਮੈਨੇ ਕਸਟਮਰ ਦੇ ਸੂਟ ਸਟਿਚ ਕਰਾ ਕੇ ਭੇਜੇ ਨੇ ਕੋਟਸ। ਆ ਦੇਖੋ, ਬਾਟਮ ਚੈੱਕ ਕਰੋ, ਕਿੰਨੀ ਪਿਆਰੀ ਬਾਟਮ ਹੈ ਇਹਦੀ। ਆ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਇਹਦੀ ਬਾਟਮ ਦੇਖੋ ਕਿੰਨੀ ਸੋਹਣੀ ਹੈ। ਵਾਈਟ ਕਲਰ ਦੀ ਬਾਟਮ ਹੈ ਇਹਦੀ, ਸਾਰਾ ਚਿਕਨ ਵਰਕ ਦਾ ਕੰਮ ਹੋਇਆ ਉੱਪਰ। ਲੋ ਜੀ, ਇੱਕ ਪ੍ਰਿੰਟ ਆਏਗਾ ਆਹ ਵਾਲਾ ਕਰੀਮ ਕਲਰ ਦਾ, ਬੜਾ ਪਿਆਰਾ ਪ੍ਰਿੰਟ ਹੈ, ਗਾਜਰੀ ਪ੍ਰਿੰਟ ਹੈ। ਲੋ ਜੀ, ਇੱਕ ਆਏਗਾ ਸਪੈਸ਼ਲ ਯੈਲੋ ਪ੍ਰਿੰਟ। ਮੈਂ ਕਹਿੰਦਾ ਪ੍ਰਿੰਟ ਜ਼ਬਰਦਸਤ ਪ੍ਰਿੰਟ ਨੇ। ਲੋ ਜੀ, ਪ੍ਰਿੰਟ ਦੇਖੋ ਕਿੰਨੇ ਸੋਹਣੇ ਨੇ। ਤੁਸੀਂ ਥੋੜਾ ਜੀ ਕਰਨਾ ਵੀ ਸਾਰੇ ਲੈ ਲਈਏ ਅਸੀਂ, ਇਹੋ ਜਿਹੇ ਪ੍ਰਿੰਟ ਨੇ। ਚੈੱਕ ਕਰੋ ਕਿੰਨਾ ਸੋਹਣਾ ਪ੍ਰਿੰਟ ਹੈ। ਲੋ ਜੀ, ਸਪੈਸ਼ਲ ਪ੍ਰਿੰਟ, ਕਿੰਨਾ ਸੋਹਣਾ ਪ੍ਰਿੰਟ ਆ ਦੇਖੋ। ਮੈਂ ਕਹਿੰਦਾ ਡਿਫਰੈਂਟ, ਕੁਝ ਡਿਫਰੈਂਟ ਪ੍ਰਿੰਟ ਹੈ। ਆ ਲੋ, ਚੈੱਕ ਕਰੋ, ਗਾਜਰੀ ਕਲਰ, ਕਿੰਨਾ ਪਿਆਰਾ ਪ੍ਰਿੰਟ ਹੈ ਦੇਖੋ। ਇਦਾਂ ਦੇ ਪ੍ਰਿੰਟ ਚੱਲਦੇ ਆ ਅੱਜ ਕੱਲ, ਗਰਲਿਸ਼ ਲੁੱਕ ਦੇ ਪ੍ਰਿੰਟ ਆ ਸਾਰੇ। ਲੋ ਜੀ, ਚੈੱਕ ਕਰੋ। ਆ ਲੋ, ਚੈੱਕ ਕਰੋ ਕਿੰਨਾ ਪਿਆਰਾ ਪ੍ਰਿੰਟ ਆ ਦੇਖੋ। ਆ ਲੋ, ਪ੍ਰਿੰਟ ਦੇਖੋ ਕਿੰਨਾ ਸੋਹਣਾ। ਆ ਲੋ, ਫੁੱਲਾਂ ਫਲਾਂ ਨਾਲੋਂ ਵੱਖਰਾ ਪ੍ਰਿੰਟ। ਆ ਲੋ, ਚੈੱਕ ਕਰੋ ਕਿੰਨਾ ਸੋਹਣਾ ਪ੍ਰਿੰਟ ਹੈ। ਲੋ ਜੀ, ਸਪੈਸ਼ਲ ਪ੍ਰਿੰਟ, ਕਿੰਨਾ ਪਿਆਰਾ ਪ੍ਰਿੰਟ ਹੈ ਦੇਖੋ। ਆ ਲੋ, ਜ਼ਬਰਦਸਤ ਪ੍ਰਿੰਟ।